ਤੇ ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਮੇਰਾ ਸਾਰੇ ਵਧੀਆ ਹੋਵੋਗੇ। ਕਈ ਦਿਨਾਂ ਦਾ ਆਪਣੀ ਵੀਡੀਓ ਨਹੀਂ ਆਉਂਦੀ, ਵੈਸੇ ਮੈਂ ਹੀ ਕਹਿੰਦਾ ਹੁੰਦਾ ਇਹ ਵਾਰ। ਤੇ ਅੱਜ ਆਪਣਾ ਮਿੱਤਰ ਆਇਆ ਸੀਗਾ, ਕਹਿੰਦਾ ਮੈਂ ਤੁਹਾਨੂੰ ਘੁਮਾਉਣ ਲੈ ਕੇ ਜਾ ਰਿਹਾ ਕਿਤੇ, ਤੇ ਮੈਂ ਤੁਹਾਨੂੰ ਮਿੱਤਰ ਨਾਲ ਮਿਲਾਉਣਾ ਤੇ ਉਹ ਦੱਸੇਗਾ ਕਿੱਥੇ ਘੁਮਾਉਣ ਲੈ ਕੇ ਜਾ ਰਿਹਾ। ਤੇ ਹਾਂ ਬਈ ਮਿੱਤਰਾ,
ਗੁਰਦੁਆਰਾ ਬੁਰਜ ਸਾਹਿਬ ਜਾ ਰਹੇ ਹਾਂ ਆਪਾਂ, ਜਿੱਥੇ ਅ, ਮਾਤਾ ਦੇਸਾਂ ਜੀ ਦੇ ਜੀ ਨੇ ਦਰਸ਼ਨ ਕੀਤੇ ਸੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਆਪਣਾ। ਉਸ ਤੋਂ ਬਾਅਦ ਅ, ਉਹ ਪਿੰਡ ਪੈਂਦਾ ਚੱਕ ਫਤਿਹ ਸਿੰਘ ਵਾਲਾ, ਜਿੱਥੇ ਆਪਾਂ ਜਾ ਰਹੇ ਹਾਂ, ਚੱਕ ਫਤਿਹ ਸਿੰਘ ਵਾਲਾ ਪਿੰਡ ਆ ਉਹ।
ਇਹ ਕਿੱਧਰਲੀ ਸਾਈਡ ਰਹੇਗਾ? ਬਠਿੰਡੇ ਵਾਲੀ ਸਾਈਡ ਰਹੇਗਾ?
ਇਹ ਬਠਿੰਡੇ ਵਾ- ਵਾਲੀ ਸਾਈਡ ਤੇ ਪੈਂਦਾ।
ਠੀਕ ਹੈ।
ਆਪਾਂ ਉਧਰ ਨੂੰ ਹੀ ਜਾ ਰਹੇ ਹਾਂ ਅੱਜ।
ਬਸ ਜੀ, ਅਸੀਂ ਹੁਣ ਚੱਲੇ ਹਾਂ ਦੋਨੇ ਜਣੇ ਘੁੰਮਣ, ਨਾਲ ਫੈਮਿਲੀ ਆ ਸਾਡੀ ਹਨਾ, ਦੋਨਾਂ ਦੇ ਮਾਤਾ ਵਾ ਨਾਲ ਨੇ, ਦੋ ਜਵਾਕ ਵੀ ਨਾਲ ਨੇ। ਤੇ ਫਿਰ ਅਸੀਂ ਜਾ ਰਹੇ, ਸੈਂਟਰ ਸਾਡੇ ਤਿਆਰ ਖੜੀ ਆ ਤੇ ਉਹ ਤੇ ਜਾਂਦੇ ਹਾਂ ਅਸੀਂ। ਮਿਲਦੇ ਹਾਂ ਆਪਾਂ ਟੂਰ ਤੇ। ਉਹ ਕੀ ਹੋ ਰਿਹਾ ਹੈ? ਹੈ ਇਹ ਬੰਦੇ ਸਾਡੇ ਚੋੜ ਕਰ ਰਹੇ ਨੇ। ਅਸੀਂ ਵੀਰੇ ਦੇ ਸਾਰੇ ਉਹਦਾ ਜੂਸ ਤੇ ਗਰਮੀ ਬਹੁਤ ਸੀ ਰਸਤੇ ਦੇ ਵਿੱਚ, ਤੇ ਅਸੀਂ ਨੇ ਫਿਰ ਉੱਥੇ ਗੰਨੇ ਦਾ ਜੂਸ ਪੀਤਾ। ਬਾਕੀ ਜਾਂਦੇ ਹਾਂ ਆਪਾਂ ਅੱਗੇ ਸਫ਼ਰ ਦੇ ਵਿੱਚ। ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾ ਪਾਤਸ਼ਾਹੀ ਦਸਵੀਂ ਜੀ ਉਰੇ ਆਏ ਸੀਗੇ। ਤੁਹਾਨੂੰ ਸਾਰਾ ਗੁਰਦੁਆਰਾ ਦਰਸ਼ਨ ਕਰਾਵਾਂਗੇ। ਇਹ ਪੂਰੇ ਪਿੰਡ ਦੇ ਵਿੱਚ ਹੀ ਆ।
ਬਹੁਤ ਪੁਰਾਣੀ ਛੱਤ ਹੈ।
ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪੁਰਾਣੀ ਛੱਤ ਆ ਹਨਾ ਬੁਰਜ ਸਾਹਿਬ ਦੀ, ਜੋ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਉਸ ਟਾਈਮ ਦੀ ਪੁਰਾਣੀ ਛੱਤ ਤੇ ਅੱਜ ਵੀ ਉੱਥੇ ਮੌਜੂਦ ਹੈਗੀ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦਰਸ਼ਨ ਕਰਾਉਂਦੇ ਹਾਂ ਤੇ ਅੰਦਰ ਜਾ ਕੇ ਜਗ੍ਹਾ ਬਹੁਤ ਪੂਰੀ ਪੂਰੀ ਜਗ੍ਹਾ ਨਾ, ਤੁਹਾਨੂੰ ਅੰਦਰ ਜਾ ਕੇ ਦਿਖਾਨਾ। ਤੇ ਉੱਪਰਲੀ ਸਾਈਡ ਦੇਖੋ, ਉਹ ਦੇਖੋ ਜੀ, ਅੱਜ ਵੀ ਉਹੀ ਪੁਰਾਣੀ ਛੱਤ ਆ ਅੰਦਰ ਜੋ ਪਹਿਲਾਂ ਉਸ ਟਾਈਮ ਹੈਗੀ ਸੀ। ਤੇ ਅੰਦਰਲੀ ਸਾਈਡ ਪਾਠ ਹੋ ਰਿਹਾ।
ਸ਼ਬਦ ਵਰਤਦਾ ਜੋ ਕਰੇ ਸੋਈ।
ਤੇ ਇਧਰਲੀ ਸਾਈਡ ਨਾ ਉੱਥੇ ਨਿਚਲੇ ਪਾਸੇ ਹੀ ਸਾਰਾ ਤਿਆਰ ਹੋ ਰਿਹਾ ਸੰਗਤ ਬੈਠਣ ਵਾਸਤੇ, ਤੇ ਕੰਮ ਚੱਲ ਰਿਹਾ ਉਧਰਲੇ ਪਾਸੇ। ਜਿਵੇਂ ਹੁਣ ਜਿਉਂ ਜਿਉਂ ਸੰਗਤ ਵਧੀ ਜਾਂਦੀ ਹੈ ਨਾ, ਤੇ ਉਹਦੇ ਵਿੱਚ ਕਰਕੇ ਇੱਧਰ ਪਾਸੇ ਰੰਗ ਪੇਂਟ ਦਾ ਕੰਮ ਚੱਲ ਰਿਹਾ, ਤੇ ਤੁਸੀਂ ਸਾਰਾ ਦੇਖ ਸਕਦੇ ਹੋ। ਨਿਚਲੇ ਪਾਸੇ ਇੱਧਰ ਸੰਗਤ ਬੈਠਣ ਵਾਸਤੇ ਸਿਸਟਮ ਤਿਆਰ ਹੋ ਰਿਹਾ ਸਾਰਾ। ਉੱਪਰਲੇ ਪਾਸੇ ਇਹ ਰੋਸ਼ਨਦਾਨ ਕੱਢੇ ਨੇ, ਤੇ ਸਾਈਡ ਦੇ ਪਾਸੇ ਇੱਧਰ ਪੂਰਾ ਉਹਨਾਂ ਦਾ ਰੰਗ ਦਾ ਕੰਮ ਕਰ ਰਹੇ ਨੇ। ਇੱਧਰ ਉੱਪਰਲੀ ਸਾਈਡ ਆ ਗਈਆਂ ਆਪਣੀਆਂ ਪੌੜੀਆਂ ਵਗੈਰਾ ਹਨਾ।
ਇਹ ਉੱਪਰਲੀ ਸਾਈਡ ਆ ਗਏ ਆਪਾਂ, ਅੰਦਰਲੀ ਸਾਈਡ ਪਏ ਨੇ ਜਿਵੇਂ ਕਿ ਦਿਖਾ ਰੱਖਿਆ ਬਾਬਾ ਜੀ ਦੇ ਦਸਤਾਰ ਹੈ ਨਾ। ਤੁਹਾਨੂੰ ਅੰਦਰ ਜਾ ਕੇ ਵੀ ਦਿਖਾਉਂਦੇ ਹਾਂ, ਪਹਿਲਾਂ ਬਾਹਰੋਂ ਦਰਸ਼ਨ ਕਰ ਲਓ।
ਬਾਬਾ ਜੀ ਉਧਰ ਉਧਰਲੇ ਦਰਵਾਜ਼ੇ ਤੋਂ ਦੇਖੀ ਸ਼ਾਇਦ, ਤੇ ਉਹ ਪੀੜ੍ਹੀ ਆ ਜਿੱਥੇ ਬਾਬਾ ਜੀ ਬੈਠੇ।
ਹੂੰ ਹਾਂ
ਹਾਂਜੀ, ਪੱਗ ਵੀ ਪਈ ਹੈ ਜੀ।
ਹੂੰ।
ਆ ਜਾਓ ਇੱਧਰਲੀ ਸਾਈਡ।
ਇੱਧਰ ਦਿਖਾਉਂਦੇ ਹਾਂ, ਇੱਧਰ ਦੀ ਆ। ਹੂੰ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਦਸਤਾਰ, ਉਹ ਪੱਗ, ਉਹ ਪੱਗ ਪਈ ਆ ਔਰ ਔਰ ਸ਼ੀਸ਼ੇ 'ਚ ਪੱਗ ਪਈ ਆ।
ਅੰਦਰ ਮੱਥਾ ਟੇਕਣ ਜਾ ਸਕਦੇ ਆ। ਉਹਦੇ ਉਹ ਲੋਕਾਂ ਨੇ ਮੱਥਾ ਟੇਕਿਆ ਹੋਇਆ। ਤੁਸੀਂ ਅੰਦਰੋਂ ਦੀ ਆਪਾਂ ਅੰਦਰ ਦਰਸ਼ਨ ਕਰਨਾ ਆ। ਤੇ ਇਹ ਹੈਗਾ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਲਈ ਲੰਗਰ ਤਿਆਰ ਕਰਨਾ।
ਉੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਪੱਗ ਹੈ, ਗੁਰੂ ਗੋਬਿੰਦ
ਇਹ ਤਵੀ ਹੈ। ਹੈ ਹੈਪੀ ਇੱਧਰ ਇਹ ਦੇਖੋ, ਇਹ ਤਵੀ ਆ ਜਿੱਥੇ ਲੰਗਰ ਬਣਦਾ ਸੀਗਾ।
ਹਾਂਜੀ, ਹਾਂ ਬੋਲ।
ਇਹ ਤਵੀ ਹੈ, ਦੇਖ ਇੱਥੇ ਉੱਪਰ ਲਿਖਿਆ ਪਿਆ ਸਪੈਸ਼ਲ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਲਈ ਲੰਗਰ ਤਿਆਰ ਕਰਨ ਲਈ ਵਰਤੀ ਗਈ ਪਵਿੱਤਰ ਲੋਹ ਤਵੀ।
ਹਾਂ, ਇਹਨਾਂ ਦਾ YouTube ਤੇ ਵਿੱਚ ਦੱਸਿਆ ਹੋਇਆ, ਦੇਖ ਨਾਨਕ ਸੇ ਜੋਗ ਨਾ।
ਹਾਂ, ਨਾਨਕ ਸਹਿਜ ਯੋਗ।
ਹਾਂ
ਇਹ ਬਹੁਤ ਸਹੀ ਹੈ, ਬੰਦੇ ਨੇ ਅਸਲੀ ਚੀਜ਼ ਸਾਂਭੀ ਹੋਈ।
ਹਾਂ, ਆ ਦੇਖੋ, ਇਹ ਆ ਗਏ ਜੀ ਬਾਬਾ ਜੀ ਦੇ
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਭਰੋਸਾ ਹੈ। ਧੰਨ ਧੰਨ ਸ਼੍ਰੀ
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਭਰੋਸਾਏ ਧੰਨ ਧੰਨ ਬ੍ਰਹਮ ਗਿਆਨ ਬਾਬਾ ਸੁਖ ਸਿੰਘ ਜੀ ਦੀਆਂ ਗਾਤਰੇ ਵਾਲੀਆਂ ਕਿਰਪਾਨਾਂ। ਇਹ ਗਾਤਰੇ ਵਾਲੀਆਂ ਕਿਰਪਾਨਾਂ ਨੇ, ਗਾਤਰੇ ਵਾਲੀਆਂ ਕਿਰਪਾਨਾਂ ਨੇ ਇਹ।
ਪਾ ਦੇ ਸਿੱਕਾ ਹੈ ਨਹੀਂ ਪੁੱਤੇ ਸੀ, ਪਾ ਦੇ ਪਾ ਦੇ।
ਠੀਕ ਹੈ। ਇਹ ਉਹ ਆ ਮਾਤਾ ਸਾਹਿਬ ਕੌਰ ਜੀ ਦਾ ਪਵਿੱਤਰ ਪੀੜਾ ਸਾਹਿਬ। ਇਹ ਪੀੜਾ ਸਾਹਿਬ ਆ ਜੀ, ਮਾਤਾ ਸਾਹਿਬ ਕੌਰ ਜੀ ਦਾ ਪਵਿੱਤਰ ਪੀੜਾ ਸਾਹਿਬ। ਤੇ ਇਹ ਆ ਗਈ ਅੱਗੇ ਦੇਖੋ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਵਿੱਤਰ ਦਸਤਾਰ, ਦਰਸ਼ਨ ਕਰੋ ਜੀ। ਇਹ ਅੱਗੇ ਜਿਵੇਂ ਨਾ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਚਾਦਰ। ਇੱਧਰ ਚਾਦਰਾਂ ਪਈਆਂ ਜੀ ਇੱਥੇ। ਹਾਂ ਹਾਂ,
ਉਧਰ ਕਛਹਿਰਾ ਪਿਆ ਉਧਰ।
ਠੀਕ ਆ। ਮਾਤਾ ਦੇਸਾ ਜੀ ਦੀ ਪਵਿੱਤਰ ਪਜਾਮੀ, ਇਹ ਉਹਨਾਂ ਦੀ ਪਜਾਮੀ ਆ ਮਾਤਾ ਦੇਸਾ ਜੀ ਦੀ। ਤੇ ਇੱਧਰ ਆ ਗਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਵਿੱਤਰ ਪਵਿੱਤਰ ਕਛਹਿਰਾ।
ਤੁਹਾਡੀ ਫੋਟੋ ਖਿੱਚੀਏ ਜੀ? ਹਾਂਜੀ, ਕੀ ਨਾਮ ਹੈ ਤੁਹਾਡਾ?
ਹੂੰ
ਤੇ ਮਾਤਾ ਸੁੰਦਰ ਕੌਰ ਜੀ ਦੀਆਂ ਪਵਿੱਤਰ ਖੜਾਵਾਂ, ਇਹ ਕਰੋ ਜੀ ਦਰਸ਼ਨ।
ਹਾਰ ਹਾਂ, ਹਾਰ। ਕਿੱਥੋਂ ਆਇਆ ਤੂੰ?
ਮਾਤਾ ਸਾਹਿਬ ਕੌਰ ਜੀ ਦਾ
ਪਟਿਆਲੇ ਤੋਂ? ਠੀਕ ਹੈ। ਪਹਿਲਾਂ ਆਇਆ ਸੀ ਕਿ ਪਹਿਲੀ ਵਾਰੀ ਆਇਆ?
ਗੁਰਗਾਬੀ, ਇਹ ਸਾਹਿਬ ਕੌਰ ਜੀ ਗੁਰਗਾਬੀ ਹੈ ਜੀ।
ਲੈ ਜੀ, ਫੋਟੋ ਖਿੱਚ ਗਈ ਉਸ ਮਹਾਰਾਜ ਦੀ ਦਸਤਾਰ ਨਾਲ।
ਪਿਤਾ ਦੇਖੋ ਜੀ।
ਬਸ ਜੀ, YouTube ਤੋਂ ਹੀ ਪਤਾ ਲੱਗਾ, YouTube ਤੋਂ ਹੀ ਪਤਾ ਲੱਗਾ।
ਹਾਂ,
ਲੈ ਮੋਬਾਈਲ ਦੇ ਉਹਦੀ ਫੋਟੋ ਖਿੱਚੀ, ਯਾਦ ਕਰਿਆ ਕਰੂਗਾ ਮੈਂ ਨਿੱਕਾ ਜਿਹਾ ਹੁੰਦਾ।
ਬਾਬਾ ਜੀ ਦੇ ਨਾਲ ਕੀਤੀ ਦੀ, ਬਾਬਾ ਜੀ।
ਇਹਦੀ
ਤੇ ਇੱਧਰ ਸਾਨੂੰ ਬਾਬਾ ਜੀ ਮਿਲੇ ਸੀਗੇ, ਦੱਸ ਰਹੇ ਸੀ ਸਾਰਾ ਕੁਛ। ਤੇ ਇੱਕ ਮਿੰਟ, ਅਰੇ ਨਹੀਂ, ਨਹੀਂ ਚੱਲਦਾ ਮੈਨੂੰ ਨਹੀਂ ਚੱਲ ਰਿਹਾ ਨਾ।
ਸਰ
ਆ ਜਾ, ਤੂੰ ਆ ਜਾ। ਹਾਂ, ਤੂੰ ਚੱਕ ਲੈ।
ਇੱਧਰ ਦੇਖੋ ਜੀ,
ਆ ਜਾ, ਠੀਕ ਹੈ, ਇੱਧਰ ਆ ਜਾ।
ਇੱਧਰ ਕਰ ਲਈ ਇਹਨਾਂ ਦੀ ਵੀਡੀਓ
ਹਾਂਜੀ ਹਾਂਜੀ, ਇਹਨਾਂ ਦੀ ਬਣਾ ਲਈ ਆ।
ਬਣਾ ਲਓ, ਵੀਡੀਓ ਬਣਾਓ।
ਤੇ ਬਾਕੀ ਇੱਧਰ ਜਿਵੇਂ ਅਰਦਾਸ ਨੇ ਸਾਰਾ
ਫੋਟੋਆਂ ਕਰ ਲਓ, ਹੋਰ ਉਹ ਯਾਦ ਰਹਿਣਗੀਆਂ। ਨਹੀਂ ਅੱਗੇ ਤਾਂ ਹੁਣ ਜੇ ਸੰਗਤ ਨਾ ਬਹੁਤ ਜ਼ਿਆਦਾ ਦਿਨੋਂ ਦਿਨ ਵੱਧ ਰਹੀ ਹੈ, ਫਿਰ ਹੋ ਸਕਦਾ ਬੰਦ ਕਰ ਦੇਣ।
ਅੱਛਾ ਜੀ।
ਤੁਸੀਂ ਮੌਕੇ ਤੇ ਆਏ ਹੋ ਜੀ। ਹੋਰ ਕਿਉਂ ਜਦੋਂ ਜ਼ਿਆਦਾ ਸੰਗਤ, ਤੁਹਾਨੂੰ ਪਤਾ ਵੀ ਜਦੋਂ ਭੀੜ ਹੋ ਗਈ ਫਿਰ ਇੱਥੇ ਰੋਕਣ ਲੱਗ।
ਨਹੀਂ ਜੀ, ਉਹੀ ਗੱਲ ਆ, ਇੱਕ ਤਾਂ YouTube ਤੇ ਦੇਖ ਲੈਣਾ, ਸਭ ਨੇ ਦੇਖ ਲਿਆ ਸੀ।
ਹਾਂ, ਹੁਣ ਤਾਂ ਮੰਨ ਲਓ।
ਦੱਸਦੇ ਹਾਂ। ਗੱਦੀ ਨਿਸ਼ਾਨ ਨਾ ਖੜ ਜਾ।
ਨਾ ਨਾ, ਰਹਿਣ ਦੇ, ਰਹਿਣ ਦੇ, ਇਹ ਤਾਂ YouTube ਵਾਲਾ ਸਿਸਟਮ ਆ ਨਹੀਂ, YouTube ਤੇ ਵੀਡੀਓ ਨਹੀਂ ਬੰਦੇ ਬਣਾ।
ਅੱਛਾ, ਹੈ ਨਾ, ਇਹ ਇੱਧਰ ਬੁਰਜ ਸਾਹਿਬ ਹੈ, ਹੁਣ ਤੁਹਾਨੂੰ ਤੇ ਪੌੜੀਆਂ ਬਣੀਆਂ ਹੋਈਆਂ ਨੇ ਇੱਧਰਲੇ ਪਾਸੇ। ਇਹ ਪੂਰਾ ਇਤਿਹਾਸ ਲਿਖਿਆ ਹੋਇਆ। ਇੱਕ ਮਿੰਟ, ਇਹ ਪੂਰਾ ਇਤਿਹਾਸ ਜ਼ੂਮ ਕਰਕੇ ਤੁਸੀਂ ਵੀਡੀਓ ਪੌਜ਼ ਕਰਕੇ ਪੜ੍ਹ ਲਿਓ।
ਉਰੇ ਆ ਜਾ, ਕੋਈ ਨਹੀਂ, ਕੋਈ ਉਰੇ ਆ ਜਾ। ਉਹ ਉੱਪਰ ਦੇ, ਉੱਪਰ ਦੇ, ਠੀਕ ਹੈ ਕੁਛ।
ਇਹ ਨਾ ਅਸੀਂ ਨੇ ਵਿੱਚ ਫੋਟੋਸ ਲਗਾਤੀਆਂ, ਤੁਸੀਂ ਇੱਕ ਵਾਰ ਵੀਡੀਓ ਪੌਜ਼ ਕਰਕੇ ਨਾ ਜ਼ੂਮ ਕਰਕੇ ਦੇਖ ਲਿਓ। ਤੇ ਉੱਪਰ ਦੇ ਪਾਸੇ ਲਿਖ ਰੱਖਿਆ YouTube channel ਵੀ, ਉੱਤੇ ਦੱਸਿਆ ਸਾਰਾ ਕੁਝ ਵਿਸਥਾਰ ਨਾਲ, ਜਿਵੇਂ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਅਠਾਰਾਂ ਸੌ ਉਣਹੱਤਰ ਤੱਕ। ਇੱਧਰ ਪਿਛਲੇ ਪਾਸੇ ਗੇਟ ਆ ਗਿਆ ਨਾ। ਹਾਂ, ਪਿਛਲੇ ਪਾਸੇ ਤਾਂ ਗੇਟ ਆ, ਕੁਛ ਨਹੀਂ।
ਅੱਛਾ, ਇੱਧਰ ਬਾਥਰੂਮ ਬੂਥਰੂਮ ਬਣਾ ਰੱਖਿਆ ਪਿਛਲੇ ਪਾਸੇ।
ਹਾਂ,
ਇਹਨਾਂ ਦੇ ਪੈਰ ਮੱਚੇਗੇ ਭੇਜ ਦੇ ਇਹਨਾਂ ਨੂੰ। ਇਹ ਪਿੰਡ ਦੇ ਵਿਚਲੇ ਪਾਸੇ ਗੁਰਦੁਆਰਾ ਸਾਹਿਬ ਆ ਤੇ ਤੁਸੀਂ ਕਦੀ ਆਓ, ਦਰਸ਼ਨ ਕਰੋ, ਬਹੁਤ ਵਧੀਆ ਇਤਿਹਾਸਿਕ ਚੀਜ਼ਾਂ ਨੇ ਸਾਰੀਆਂ।
ਬਾਥਰੂਮ, ਲੈਟਰਿਨ ਬਾਥਰੂਮ ਇੱਧਰਲੀ ਸਾਈਡ।
ਹਾਂ, ਇੱਧਰ ਬਣ ਰਹੇ ਨੇ ਉਹ ਤਾਂ ਅਜੇ ਹਨਾ।
ਹੂੰ।
ਹੂੰ।
ਨਹੀਂ, ਜਿਵੇਂ ਕੋਈ ਸੰਗਤ ਆਵੇ, ਉਸ ਨੂੰ ਪਰੇਸ਼ਾਨੀ ਹੋਵੇ, ਅਗਲਾ ਅੱਗੇ ਲੱਭਣ ਲੱਗ ਜਾਂਦਾ ਬਾਥਰੂਮ।
ਹਾਂ।
ਉਹਨੂੰ ਪਤਾ ਹੋਣਾ ਚਾਹੀਦਾ ਵੀ ਇੱਧਰਲੀ ਸਾਈਡ ਤੇ ਹੈਗੇ ਆ ਪਿੱਛੇ ਲੈਟਰਿਨ ਬਾਥਰੂਮ ਵੀ।
ਹਾਂ, ਬਣੇ ਹੋਏ ਨੇ ਪਿਛਲੇ ਪਾਸੇ ਹਨਾ।
ਹਾਂ।
ਹੂੰ। ਇਹ ਪਿੰਡ ਦੇ ਪੂਰਾ ਵਿੱਚ ਰਹਿ ਜਾਂਦਾ ਨਾ ਇਹ।
ਹੂੰ।
ਆਓ ਚੱਲੀਏ।
ਚਲੋ।
ਇੱਕ ਸਾਡਾ ਸ਼ੇਰੂ ਬੈਠਾ ਹੈ। ਹਾਂ ਸ਼ੇਰੂ। ਇਹ ਦੇਖੋ ਜੀ, ਇਹ ਉਸ ਟਾਈਮ ਦਾ ਸਾਰਾ ਕੁਝ ਪੁਰਾਣਾ ਹੀ ਆ, ਬਾਬਾ ਜੀ ਦੇ ਟਾਈਮ ਦਾ।
ਨਹੀਂ ਜਾਣਾ।
ਹਾਂਜੀ, ਅਸੀਂ ਮੱਥਾ ਟੇਕ ਕੇ ਉਰੋਂ ਨਿਕਲ ਗਏ ਸੀਗੇ। ਇਹ ਨਾ ਪਿੰਡ ਦੇ ਸੈਂਟਰ ਦੇ ਵਿੱਚ ਪੈ ਜਾਂਦਾ ਗੁਰਦੁਆਰਾ। ਆਹ ਦੇਖੋ, ਗਲੀਆਂ ਗੁਲੀਆਂ ਪੂਰੀਆਂ ਪਿੰਡਾਂ ਦੇ ਵਿੱਚ ਸੈਂਟਰ। ਅਤੇ ਅੱਗੇ ਜਾ ਕੇ ਨਾ ਪਿੰਡ ਦੇ ਵਿੱਚ ਜਿਵੇਂ ਆਮ ਗੁਰਦੁਆਰੇ ਬਣੇ ਹੁੰਦੇ ਨੇ, ਐਵੇਂ ਪਿੰਡ ਦੇ ਵਿੱਚ ਪਰਲੇ ਪਾਸੇ ਗੁਰਦੁਆਰਾ ਬਣਿਆ ਹੋਇਆ ਅਤੇ ਤੁਹਾਨੂੰ ਉਹ ਵੀ ਜਾ ਕੇ ਦਰਸ਼ਨ ਕਰਾਉਂਦੇ ਹਾਂ। ਅਤੇ ਨਿਕਲ ਰਹੇ ਹਾਂ ਬਾਹਰਲੇ ਪਾਸੇ ਸਾਰਾ। ਬਾਹਰਲੀ ਸਾਈਡ ਜਾ ਕੇ ਨਾ ਪਿੰਡ ਦੀ ਜਿਹੜੀ ਫਿਰਨੀ ਹੁੰਦੀ ਆ, ਫਿਰਨੀ ਦੇ ਉੱਤਲੇ ਪਾਸੇ ਗੁਰਦੁਆਰਾ ਬਣਿਆ ਹੋਇਆ ਅਤੇ ਉਹ ਦੂਰੋਂ ਹੀ ਦਿਖਣ ਲੱਗ ਜਾਂਦਾ ਗੁਰਦੁਆਰਾ ਉਹ ਵੀ। ਅਤੇ ਇਹ ਪਿੰਡ ਦੇ ਵਿੱਚ ਵਾਲੇ ਪਾਸੇ ਆ। ਉਹ ਸਾਹਮਣੇ ਜਿਵੇਂ ਗੇਟ ਦਿਖ ਰਿਹਾ, ਗੇਟ ਦੇ ਵਿੱਚ ਆ ਕੇ ਅੰਦਰਲੀ ਸਾਈਡ ਪਿੰਡ ਦੇ ਵਿੱਚ ਗੁਰਦੁਆਰਾ, ਉਹ ਗੇਟ ਦੇ ਬਾਹਰਲੇ ਪਾਸੇ ਗੁਰਦੁਆਰਾ ਜਿਹੜਾ ਜਿੱਥੇ ਹੁਣ ਆਪਾਂ ਜਾ ਰਹੇ ਹਾਂ, ਉੱਥੇ ਵੀ ਆਪਾਂ ਮੱਥਾ ਟੇਕ ਕੇ ਚੱਲਾਂਗੇ, ਤੁਹਾਨੂੰ ਉਹ ਵੀ ਗੁਰਦੁਆਰਾ ਅੰਦਰੋਂ ਦਿਖਾਵਾਂਗੇ। ਆਹ ਗੇਟ 'ਤੇ ਆਪਾਂ ਬਾਹਰਲੇ ਪਾਸੇ ਨਿਕਲੇ ਅਤੇ ਉਰੇ ਖੁੱਲ੍ਹਾ ਜਿਹਾ ਥਾਂ ਆ ਗਿਆ ਅਤੇ ਸਾਹਮਣੇ ਵਾਲੇ ਪਾਸੇ ਦੇਖੋ ਤੁਹਾਨੂੰ ਦਰਸ਼ਨ ਹੋਣ ਲੱਗ ਗਏ ਹੋਣੇ ਗੁਰਦੁਆਰਾ ਸਾਹਿਬ ਦੇ। ਅਤੇ ਸਾਹਮਣੇ ਵਾਲੇ ਪਾਸੇ ਗੁਰਦੁਆਰਾ ਸਾਹਿਬ, ਅਤੇ ਜਾਂਦੇ ਹਾਂ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਇਹ ਬਾਹਰਲੀ ਸੜਕ ਦੇ ਉੱਤੇ ਹੀ ਆ।
ਤੇ ਇਹ ਹੈਗਾ ਜੀ ਗੁਰਦੁਆਰਾ ਸਾਹਿਬ, ਚੱਕ ਫਤਿਹ ਸਿੰਘ ਵਾਲਾ ਦਾ ਗੁਰਦੁਆਰਾ ਸਾਹਿਬ ਹੈ ਜੀ ਪਿੰਡ ਦਾ। ਇਹ ਬੁਰਜ ਸਾਹਿਬ ਗੁਰਦੁਆਰਾ ਅੰਦਰ ਵਾਲਾ ਸੀਗਾ, ਜਿੱਥੇ ਆਪਾਂ ਪਹਿਲਾਂ ਗਏ ਸੀਗੇ। ਤੇ ਇਹ ਜਿਵੇਂ ਆਮ ਆਪਣੇ ਪਿੰਡਾਂ ਦੇ ਗੁਰਦੁਆਰੇ ਬਣੇ ਹੁੰਦੇ ਨੇ, ਉਹ ਉਵੇਂ ਗੁਰਦੁਆਰਾ ਬਣਿਆ ਹੋਇਆ ਜੀ ਇਹ। ਅੰਦਰ ਜਾ ਕੇ ਤੁਹਾਨੂੰ ਦਰ- ਦਰਸ਼ਨ ਕਰਾਉਂਦੇ ਹਾਂ। ਤੇ ਗੁਰਦੁਆਰਾ ਸਾਹਿਬ ਦੇ ਅੰਦਰਲੇ ਪਾਸੋਂ ਜੀ ਕਰੋ ਜੀ ਦਰਸ਼ਨ। ਵਧੀਆ ਅੰਦਰ ਬਹੁਤ ਵਧੀਆ ਸੀਗਾ ਜੀ, ਏਸੀ ਵਗੈਰਾ ਲੱਗੇ ਹੋਏ ਨੇ।
ਆ ਵੀ ਬਾਬੇ ਨੇ ਮਾਰ ਚਲੋ ਬੈਠੋ ਅਭੀ ਆ ਚਲੋ ਬੈਠੋ
ਹਾਂਜੀ, ਅਸੀਂ ਮੱਥਾ ਟੇਕ ਕੇ ਬਾਹਰ ਆ ਗਏ ਸੀਗੇ। ਇਹ ਪਿੰਡ ਦੇ ਵਿੱਚੋਂ ਦੀ ਅਸੀਂ ਬਾਹਰ ਜਾ ਰਹੇ ਮੇਨ ਹਾਈਵੇ ਉੱਤੇ, ਤੁਹਾਨੂੰ ਜਾ ਕੇ ਦਿਖਾਉਂਦੇ ਹਾਂ। ਇਹ ਆਪਾਂ ਚੱਲਾਂਗੇ ਹੁਣ, ਅਸੀਂ ਆਏ ਸੀ ਮਾਨਸਾ ਵਾਲੀ ਸਾਈਡ ਤੋਂ, ਜਾਵਾਂਗੇ ਹੁਣ ਬਠਿੰਡੇ ਵਾਲੀ ਸਾਈਡ ਦੇ ਉੱਤੋਂ, ਤੇ ਤੁਹਾਨੂੰ ਮੇਨ ਰੋਡ ਜਾ ਕੇ ਦਿਖਾਉਂਦੇ ਹਾਂ। ਦੇਖੋ, ਮੇਨ ਰੋਡ ਦੇ ਉੱਤੇ ਤੁਹਾਨੂੰ ਦਿਖ ਰਿਹਾ ਹੋਣਾ ਦੂਰ ਤੋਂ ਥਰਮਲ ਪਲਾਂਟ ਆ ਨਾ ਬਠਿੰਡੇ ਵਾਲੇ, ਅਤੇ ਇਹ ਉਹ ਸੜਕ ਆ ਮੇਨ, ਅਤੇ ਉੱਥੋਂ ਦੀ ਵੱਡੇ ਹਾਈਵੇ ਉੱਤੋਂ ਦੀ ਇੱਧਰੋਂ ਦੀ ਬਾਹਰੋਂ ਬਾਹਰ ਗੱਡੀ ਫਾਸਟ ਚੱਲੀ ਜਾਂਦੀ ਆ, ਅਤੇ ਇੱਧਰੋਂ ਚੱਲਾਂਗੇ। ਅਤੇ ਗੱਡੀ ਇੱਧਰੋਂ ਜਿੰਨੀ ਵੀ ਵਧੀਆ ਖੁੱਲ੍ਹਾ ਰੋਡ ਆ, ਵਨ ਵੇ ਸੜਕ ਆ ਨਾ, ਜਿੱਥੋਂ ਜਿੰਨੀ ਮਰਜ਼ੀ ਤੁਸੀਂ ਗੱਡੀ ਫਾਸਟ ਵਧੀਆ ਸਪੀਡ 'ਤੇ ਆ ਸਕਦੀ ਆ। ਅਤੇ ਉਹਨਾਂ ਰਸਤੇ ਦੇ ਵਿੱਚ ਅਸੀਂ ਤਾਂ ਮੈਪ ਲਾ ਰੱਖਿਆ ਸੀ, ਜਾਂਦੇ ਹੋਏ ਵੀ ਆਉਂਦੇ ਹੋਏ ਵੀ ਪੂਰਾ ਮੈਪ ਐਨ ਡਾਇਰੈਕਸ਼ਨ ਵਧੀਆ ਸਾਫ਼ ਦਿਖਾਉਂਦਾ ਸਿੱਧੀ। ਅਤੇ ਹਾਂਜੀ, ਆਪਾਂ ਨਾ ਮੇਨ ਹਾਈਵੇ ਤੋਂ ਜਾ ਰਹੇ ਸੀਗੇ ਅਤੇ ਰਸਤੇ ਦੇ ਵਿੱਚ ਸੇਖੂਪੁਰ ਪਿੰਡ ਆਉਂਦਾ ਨਾ, ਉੱਥੇ ਢੱਡੇ ਵਾਲੇ ਬਾਬਾ ਜੀ ਦਾ ਗੁਰਦੁਆਰਾ ਪਰਮੇਸ਼ਰ ਦਵਾਰ। ਘਰਦੇ ਕਹਿੰਦੇ ਉੱਥੇ ਵੀ ਦਰਸ਼ਨ ਕਰਨੇ ਆ, ਅਤੇ ਆਪਾਂ ਕਹਿੰਦੇ ਚਲੋ ਕੋਈ ਨਹੀਂ, ਨੇੜੇ ਹੀ ਆ, ਆਪਾਂ ਪਹੁੰਚ ਕੇ ਜਾ ਕੇ ਦਰਸ਼ਨ ਕਰ ਲੈਂਦੇ ਹਾਂ।
ਉਹ ਆਏਗੀ ਫੋਟੋ ਜਿੱਦਾਂ ਮੈਡੀਸਨ ਲੱਗੀ।
ਆਹ ਆ ਗਿਆ ਜੀ ਮੇਨ ਹਾਈਵੇ ਦੇ ਨਾਲ ਹੀ ਢੱਡਰਿਆਂ ਵਾਲੇ ਬਾਬੇ ਦਾ ਗੁਰਦੁਆਰਾ ਪਰਮੇਸ਼ਰ ਦਵਾਰ।
ਚਾਹੀ ਗੁਰਦੁਆਰਾ
ਅਤੇ ਬਾਹਰ ਗੱਡੀਆਂ ਗੁੱਡੀਆਂ ਖੜ੍ਹੀਆਂ ਨੇ, ਪਾਰਕਿੰਗ ਗੁਰਦੁਆਰੇ ਦੇ ਬਾਹਰਲੀ ਸਾਈਡ ਹੀ ਆ। ਆਹ ਦੇਖੋ ਜੀ ਗੁਰਦੁਆਰਾ ਪਰਮੇਸ਼ਰ ਦਵਾਰ, ਅਤੇ ਅੰਦਰ ਜਾਂਦੇ ਹਾਂ।
ਉਹ ਵੀ ਆ, ਉਹ ਠੀਕ ਨਹੀਂ।
ਗੱਡੀ ਬਾਹਰ ਸਾਈਡ 'ਤੇ ਪਾਰਕਿੰਗ 'ਚ ਲਗਾ ਦਿੰਦੇ ਹਾਂ।
ਧੁੱਪੇ ਲੱਗੂ ਨਾਲੇ। ਹੂੰ।
ਰੁਕ ਕਰਕੇ ਦੇਖਦੇ ਹਾਂ, ਛਾਂ ਹੋ ਗਈ ਹੈ ਤਾਂ।
ਹੋਰ ਕਿਤੇ ਛਾਂ ਜਿਹੀ ਦੇਖ ਕੇ ਜਾ ਐਨ ਠੰਡੀ ਜਿਹੀ ਰਹੀ ਜਾਏਗੀ, ਨਹੀਂ ਤਾਂ ਬੱਚੇ ਬੱਚਿਆਂ ਨੂੰ ਗਰਮੀ ਲੱਗੇਗੀ ਫਿਰ। ਵੈਸੇ ਵੀ ਕੰਮ ਹੋਣਗੇ ਕਿਤੇ।
ਛਾਂ ਕਿੱਥੇ ਹੈ ਜੀ? ਛਾਂ ਨਹੀਂ ਹੈਗੀ।
ਉਹ ਦੇਖੋ ਉਹਦੇ ਨਾਲ
ਇਹ ਗੱਡੀ ਜੇ ਕੋਲ ਐ ਸਾਂ ਤੇ
ਗੱਡੀਆਂ ਖੜੀਆਂ ਨੇ।
ਉਹਦਾ ਰਸਤਾ ਥੱਲੇ ਗੱਡੀਆਂ ਵੱਟ ਕੇ ਨੇ।
ਉਰੇ ਜੇ ਹਾਂ ਇੱਥੇ ਆ ਪੇੜ ਦੀ ਮਾੜੀ ਮੋਟੀ ਛਾਂ ਤਾਂ ਆਊਗੀ।
ਹੋਰ ਥੋੜੀ ਜਿਹੀ ਤਾਂ ਛਾਂ ਹੈਗੀ।
ਸਾਰੀ ਕੁਛ ਹੋਰ ਆ ਜੂਗੀ। ਇੱਧਰ ਨੂੰ ਆਉਂਦੀ ਹੈ ਨਾ।
ਰਸਤੇ 'ਚ ਆਂਦਾ ਸੀ, ਰਸਤੇ 'ਚ ਅਸੀਂ ਆ ਰਹੇ ਸੀਗੇ ਤੇ ਪਰਮੇਸ਼ਰ ਦਰਬਾਰ ਗੁਰਦੁਆਰਾ ਅਸੀਂ ਪਹੁੰਚੇ, ਉੱਥੇ ਤੁਹਾਨੂੰ ਦਿਖਾਣਾ ਦਰਸ਼ਨ। ਤੇ ਇੱਧਰ ਦੇਖੋ ਪਿਛਲੇ ਪਾਸੇ ਨਾ ਢੱਡਰੀਆਂ ਦਾ ਗੁਰਦੁਆਰਾ ਪਰਮੇਸ਼ਰ ਦਰਬਾਰ, ਇਹ ਮੇਨ ਰੋਡ ਦੇ ਉੱਤੇ ਹੀ ਪੈਂਦਾ। ਤੇ ਅਸੀਂ ਕਿਹਾ ਚਲੋ ਦਰਸ਼ਨ ਕਰਕੇ ਜਾਂਦੇ ਹਾਂ, ਆਏ ਹੋਏ ਆ ਹਨਾ, ਤੁਹਾਨੂੰ ਅੰਦਰ ਜਾ ਕੇ ਵੀ ਦਿਖਾਉਂਦੇ ਹਾਂ। ਸਾਹਮਣੇ ਪਰਮੇਸ਼ਰ ਦਵਾਰ।
ਕਿੱਧਰ ਨੂੰ ਜਾਣਾ?
ਬਸ ਇੱਧਰ ਨੂੰ ਚੱਲਦੇ ਆ, ਮੇਨ ਤਾਂ ਇੱਧਰੋਂ ਦੀ ਆ। ਮੇਨ ਦਵਾਰ ਦੇ ਕਰੋ ਜੀ ਦਰਸ਼ਨ। ਹੂੰ ਇੱਧਰ ਨਾ ਅਸੀਂ ਬੈਕ ਸਾਈਡ ਆ ਗਏ ਸੀ, ਇੱਧਰ ਫੁਹਾਰਾ ਚੱਲ ਰਿਹਾ ਤੇ ਤੇ ਬੜਾ ਸੋਹਣਾ ਦ੍ਰਿਸ਼ ਜਾ ਰਿਹਾ ਉੱਥੇ।
ਆ ਜਾ ਗੋਦੀ ਆ ਜਾ।
ਨਾਲ ਇੱਕ ਉੱਥੇ ਬੰਦਾ ਬੈਠਿਆ, ਉਹਨੂੰ ਵੀ ਜਾ ਕੇ ਮਿਲਦੇ ਆ।
ਛੇਤੀ ਜਾ, ਪਾਣੀ ਚ ਪਾਣੀ ਚ।
ਤੋ ਇੱਕ ਸਾਹਮਣੇ ਫੋਟੋ ਖਿਚਾਉਣ ਵਾਸਤੇ ਉਹ ਖੜਾ ਜਵਾਕ ਬੜਾ ਖੁਸ਼ ਹੋ ਰਿਹਾ।
ਆ ਫੜੋ ਮੰਮੀ।
ਲੱਡੂ ਜਾ ਬਾਬੇ ਕੋਲ ਜਾ। ਇਹ ਲਓ ਜੀ,
ਹਾਂ।
ਬਾਬੇ ਦੀ ਗੋਦੀ 'ਚ ਬੈਠ ਗਿਆ। ਉਹ ਡਰ ਗਿਆ, ਡਰ ਗਿਆ, ਉਹ ਡਰ ਗਿਆ, ਉਹ ਡਰ ਗਿਆ।
ਚਲੋ ਜਾ ਤੇ ਮੰਮੀ ਨੂੰ ਬੁਲਾ, ਮੰਮੀ ਨੂੰ ਬੁਲਾ ਕਿ ਮੰਮੀ ਜੀ ਆ ਜਾਓ।
ਉਹ ਆ ਜਾ, ਆ ਜਾ, ਆ ਜਾ। ਡਰ ਗਿਆ ਮੁੰਡਾ। ਓ ਲੱਡੂ ਇੱਧਰ ਦੇਖ। ਆ ਹਾ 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 ਹਾ, ਠੀਕ ਆ, ਠੀਕ ਆ, ਠੀਕ ਆ। ਮੈਂ ਵੀ ਬਹਿ ਕੇ ਦੇਖਾਂ ਬਈ। ਮੈਂ ਪਰਲੀ ਸਾਈਡ ਬਹਿ ਜਾਣਾ ਨਾ ਨਾ ਉਰੀ ਬੈਠਾਂਗਾ ਮੈਂ ਯਾਰ। ਤੂੰ ਹੈਪੀ ਕਰ ਲਈ, ਤੂੰ ਆਈ। ਖੜ ਜਾ, ਖੜ ਜਾ, ਚੱਲਦੇ ਆ। ਆ ਫੜੀ, ਚੱਲ ਰਹੀ ਹੈ ਵੀਡੀਓ। ਬਸ ਬਸ, ਆ ਗਿਆ, ਆ ਗਿਆ, ਆ ਗਿਆ, ਫੜੀ।
ਨਾ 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 ਨਾ, ਇੱਧਰ ਦੇਖ, ਆ ਰੇ ਆ ਰੇ ਦੇਖ।
ਹੋਰ ਬਾਬਾ ਜੀ ਠੀਕ ਹੋ?
ਉਰੇ ਮੂੰਹ ਕਰੇ ਵੀ ਆਰੇ ਮੂੰਹ ਕਰ ਆਰੇ ਮੂੰਹ ਮੂੰਹ ਉਰਾਂ ਦੇ ਚੱਕ ਬਣੀ।
ਬਸ। ਹਾਂਜੀ,
ਵੀਡੀਓ ਬਣਾ ਰਿਹਾ, ਵੀਡੀਓ ਵੀਡੀਓ। ਚੱਪਲਾਂ ਨਹੀਂ ਕਰਨਾ, ਵੀਡੀਓ ਬਣ ਰਹੀ ਨਾ।
ਵੀਡੀਓ ਹੀ ਚੱਲ ਰਿਹਾ। ਹਾਂ,
ਉਰੇ ਖੜ ਜਾ, ਉਰੇ ਖੜ, ਉਰੇ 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 ਫੋਟੋ ਖਿੱਚਣੀ ਚਾਚੂ ਨਹੀਂ।
ਇੱਧਰ ਘੁੰਮਣਾ।
ਹਾਂ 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 ਆ ਬੰਦੇ ਸਾਰੇ ਸਾਡੇ ਨਾਲ ਗਏ ਸੀਗੇ। ਹੁਣ ਮੈਂ ਧੁੱਪ 'ਚ ਮੇਰਾ ਪੈਰ ਮੱਚ ਰਿਹਾ ਬਾਈ, ਛੇਤੀ ਆ ਜਾਓ ਉਧਰ ਨੂੰ।
ਇਹਦੀ ਜੁੱਤੀ ਨਹੀਂ ਲਿਆਇਆ ਮੈਂ,
ਉਹ ਆਪਣੀ ਜੁੱਤੀ ਚੱਕ ਲੈ, ਬੱਲੇ ਤੇਰੇ
ਆਪਣੀ ਤਾਂ ਮੈਂ ਪਾ ਕੇ ਲਿਆਇਆ।
ਬਾਤ ਤੇਰੇ। ਚੱਲ ਕੋਈ ਨਹੀਂ, ਮੈਂ ਬਾਅਦ ਚੱਕ ਲਾਂਗਾ ਹੁਣ, ਉਹ ਕੁਛ ਨਹੀਂ ਹੁੰਦਾ। ਇੱਧਰ ਪਿਛਲੀ ਸਾਈਡ ਸੀਗਾ ਲੰਗਰ ਹਾਲ, ਤੇ ਲੰਗਰ ਹਾਲ ਸੀਗਾ, ਤੇ ਇੱਧਰ ਲੰਗਰ ਵਗੈਰਾ ਛਕ ਕੇ ਸਾਰੇ। ਇੱਧਰ ਸਾਰਾ ਨਾ ਮੇਨ ਰਸਤਾ, ਤੇ ਉਰੇ ਉੱਪਰਲੇ ਪਾਸੇ ਘੰਟਾ ਘਰ ਬਣਾ ਰੱਖਿਆ ਇੱਕ, ਤੇ ਪਿਛਲੇ ਪਾਸੇ ਬਾਬਾ ਜੀ ਰਹਿੰਦੇ ਨੇ ਇੱਧਰ ਹਨਾ। ਕਿਸੇ ਦਿਨ ਫੇਰ ਆਵਾਂਗੇ, ਪੂਰਾ ਵਧੀਆ ਬਲੌਗ ਤੁਹਾਨੂੰ ਬਣਾ ਕੇ ਦਿਖਾਵਾਂਗੇ। ਉਹਦੇ ਕਰਕੇ ਆ ਬਾਬਾ ਫਤਿਹ ਸਿੰਘ ਜੀ ਯਾਤਰੀ ਨਿਵਾਸ। ਇੱਧਰਲੀ ਸਾਈਡ ਹਜੇ ਆਪਾਂ ਅੰਦਰ ਟਾਈਮ ਘੱਟ ਆ, ਫੇਰ ਆਵਾਂਗੇ ਕਿਸੇ ਦਿਨ। ਇਹ ਕਰ ਰਹੇ ਨੇ ਸਾਰੇ ਉਰੇ ਫੋਟੋ ਸ਼ੂਟ, ਕਹਿੰਦਾ ਇਹ ਫੋਟੋ ਵਾਲੇ ਵਧੀਆ ਆਉਣਗੀਆਂ।
ਮੈਂ ਬਿਠਾਏ ਦੋ ਇਸ ਨੂੰ।
ਪਰ ਮੈਂ ਜਾ ਰਿਹਾ, ਮੇਰੇ ਤਾਂ ਧੁੱਪ 'ਚ ਪੈਰ ਮੱਚ ਰਿਹਾ। ਆਪਾਂ ਤਾਂ ਵੀ ਚੱਲੇ।
ਠੀਕ ਹੈ, ਚਲੋ।
ਹੈਂ,
ਇੱਧਰ ਦੇਖ ਆ ਰਿਹਾ, ਆ ਰਿਹਾ, ਇੱਧਰ ਦੇਖ, ਉੱਥੇ ਬੈਠ ਜਾ।
ਉਰੇ ਬਾਹਰ ਅਸੀਂ ਆ ਗਏ ਸੀਗੇ, ਤੇ ਬਾਹਰ ਲੱਗੇ ਸੀ ਇੱਕ ਐ ਮੇਰੇ ਖਿਆਲ ਅੰਬੈਸਡਰ ਅੰਬੈਸਡਰ ਗੱਡੀ ਲੱਗਦੀ ਹੈ ਕਿ ਫੀਟ। ਹਾਂ, ਇਹ ਵੱਢ ਕੇ ਖੜਾ ਰੱਖਿਆ ਗੱਡੀ ਉਰੇ, ਮੁੰਡੇ ਫੋਟੋ ਖਿਚਾ ਰਹੇ ਨੇ ਉਰੇ। ਤੁਹਾਨੂੰ ਗੱਡੀ ਦਿਖਾਉਂਦੇ ਆ। ਇਹ ਗੱਡੀ ਫੋਰ ਸੇਲ ਆ ਓਏ, ਇਹ ਗੱਡੀ ਫੋਰ ਸੇਲ ਹੈ। ਆ ਦੇਖੋ, ਵਿੱਚ ਤਾਂ ਬਹਿ ਜਾਂਦੇ। ਘੈਂਟ ਆ ਨਾ ਗੱਡੀ।
ਅੰਦਰ ਦੇਖੀਏ ਕੰਟੀਨ ਚ ਕੀ ਕੀ ਹੈ ਕੀ।
ਹਾਂ ਦੇਖ ਲਓ ਅੰਦਰ ਕੰਟੀਨ ਚ ਦੇਖ ਲਓ। ਆਹ ਮੇਰੀ ਫੋਟੋ ਬਣਾਈ, ਵੀਡੀਓ ਬਣਾਈ, ਐ ਵੀਡੀਓ ਬਣਾਈ ਮੇਰੀ। ਹਾਂਜੀ ਦੋਸਤੋ, ਇਹ ਗੱਡੀ ਹੈ ਫੋਰ ਸੇਲ ਹੈ, ਬਾਬਿਆਂ ਦੀ ਗੱਡੀ ਫੋਰ ਸੇਲ। ਉਹ ਛੋਟੀ ਚੱਕ ਲੱਗੀ ਹੈ, ਵੀਲ ਕੱਪ ਟੁੱਟੇ ਪਏ ਹੋਏ ਨੇ।
ਨਹੀਂ, ਇਹ ਪੁਰਾਣੇ ਜ਼ਮਾਨੇ ਫੀਟ ਵੱਜਦੀ ਸੀ ਉਹ ਹੈ ਨਾ? ਹਾਂ, ਇੱਕ ਜਿਹੜੀ ਚਿੱਟੀ ਜਿਹੀ ਆ ਮੰਤਰੀ ਕੋਲ ਹੁੰਦੀ ਸੀ, ਉਹ ਕਿਹੜੀ ਹੁੰਦੀ ਸੀ?
ਉਹ ਅੰਬੈਸਡਰ ਗੱਡੀ ਦੀ, ਉਹ ਅੰਬੈਸਡਰ ਗੱਡੀ ਦੀ, ਇਹ ਛੋਟੀ ਜਿਹੀ ਗੱਡੀ ਫੀਟ ਗੱਡੀ ਆਉਂਦੀ ਸੀ ਇਹ।
ਇਹ ਗੇਅਰ ਤਾਂ ਇਹਦੇ ਉਹ ਜਿਵੇਂ ਰੇਸ।
ਇਹ ਤੁਹਾਨੂੰ ਦਿਖਾਨਾ ਗੱਡੀ, ਇਹ ਨਾ ਗੱਡੀ ਪੈਟਰੋਲ ਗੱਡੀ ਆਉਂਦੀ ਸੀ। ਆ ਦੇਖ, ਓਰੀਜਨਲ ਪਿਆ ਸਾਰਾ ਕੁਝ ਸਮਾਨ ਆ। ਹਾਂ ਹਾਂ, ਪੈਟਰੋਲ ਗੱਡੀ ਆ। ਹੂੰ ਹੂੰ ਜੀ ਅਸੀਂ ਹੁਣ ਘਰੇ ਪਹੁੰਚ ਗਏ ਸੀਗੇ, ਲੇਟ ਹੋ ਗਏ ਥੋੜ੍ਹਾ ਜਿਹਾ। ਤੇ ਉੱਥੇ ਨਾ ਪੂਰਾ ਇੱਕ ਵਾਰ ਸਾਰੇ ਜਾ ਕੇ ਜ਼ਰੂਰ ਆਓ, ਬਹੁਤ ਇਤਿਹਾਸਿਕ ਜਗ੍ਹਾ ਆਪਣੇ ਨਾ, ਗੁਰੂ ਸਾਹਿਬ ਜੀ ਉੱਥੇ ਪਹੁੰਚੇ ਹੋਏ ਸੀਗੇ। ਤੇ ਉੱਥੇ ਸਾਰਾ ਕੁਛ ਤੁਸੀਂ ਜਾ ਕੇ ਦੇਖੋ ਤੇ ਚੀਜ਼ਾਂ ਸਾਰੀਆਂ ਉਵੇਂ ਜੁਕਰੀ ਪਈਆਂ ਨੇ ਜਿਵੇਂ ਕੱਚਾ ਘਰ ਆ ਨਾ। ਤੇ ਗੁਰੂ ਸਾਹਿਬ ਦੇ ਉੱਥੇ ਅਸਤਰ ਸ਼ਸਤਰ ਸਾਰਾ ਕੁਛ ਪਿਆ। ਤੇ ਇੱਕ ਵਾਰ ਤੁਸੀਂ ਫੈਮਿਲੀ ਨਾਲ ਜਾ ਕੇ ਜ਼ਰੂਰ ਆਓ। ਇਹ ਜਗ੍ਹਾ ਬਠਿੰਡੇ ਦੇ ਕੋਲ ਜਾ ਰਹਿੰਦੀ ਆ। ਆਪਾਂ ਵਿੱਚ ਨਾ ਤੁਹਾਨੂੰ ਦੱਸ ਦਾਂਗੇ ਤੇ ਐਡਰੈਸ ਦੇ ਦਾਂਗੇ, ਉੱਤੇ ਨਾਂ ਲਿਖ ਦਾਂਗੇ ਕਿਹੜੇ ਪਿੰਡ ਦੇ ਵਿੱਚ ਗੁਰਦੁਆਰਾ ਉਹ। ਤੇ ਚੰਗਾ, ਸਤਿ ਸ਼੍ਰੀ ਅਕਾਲ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।